ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਤੇ ਪੀਰੀ ਮੀਰੀ ਦੇ ਮਾਲਕ ਹਰ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ। ਛੇਵੇਂ ਪਾਤਸ਼ਾਹੀ ਗੁਰਦੁਆਰਾ ਗੁਰੂ ਸਾਹਿਬ ਗੁਰਪ੍ਰੀਤ ਸੁਸ਼ੋਭਿਤ ਨਗਰ ਦੇ ਵਿੱਚ ਅੱਜ ਵਿਆਹ ਦਾ ਸਮਾਗਮ ਹੈ। ਗੁਰੂ ਮਹਾਰਾਜ ਜੀ ਦੇ ਆਪਾਂ ਦਰਸ਼ਨ ਪਾਉਣੇ ਘਰੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਲਕ ਚੜ੍ਹਦੀ ਕਲਾ ਵਿੱਚ ਰੱਖਣ, ਸੱਚੇ ਪਾਤਸ਼ਾਹ ਹਮੇਸ਼ਾ ਤੰਦਰੁਸਤੀ ਬਖਸ਼ਣ, ਮਿਹਰ ਭਰੇ ਹੱਥ ਰੱਖੇ। ਬਹੁਤ ਵਧੀਆ ਪ੍ਰੋਗਰਾਮ, ਬਹੁਤ ਵਧੀਆ ਸੁਜਨ ਬਾਬਾ ਜੀ ਵੀ, ਬਾਬਾ ਜੀ ਸੇਵਾਦਾਰ, ਮੁੱਖ ਸੇਵਾਦਾਰ ਬਾਬਾ ਕੁਲਦੀਪ ਸਿੰਘ ਜੀ। ਤੇ ਅੱਜ ਗੁਰੂ ਸਾਹਿਬ ਘਰੇ ਜਾਣਗੇ ਆਪਣੇ। ਪਰਮਾਤਮਾ ਸਭ ਦਾ ਭਲਾ ਕਰੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ, ਤੰਦਰੁਸਤੀ ਬਖਸ਼ੇ, ਮਿਹਰ ਭਰੇ ਹੱਥ ਰੱਖੇ। ਠੀਕ ਹੈ ਜੀ। ਆਹ ਵੇਖੋ ਜੀ, ਇੰਨੀ ਇਮਾਰਤ ਹੈ ਇਹਦੀ ਚੌੜੀ ਹੈ, ਬਹੁਤ ਜਗ੍ਹਾ ਬਾਬਾ ਜੀ ਦੇ ਸਥਾਨਾਂ ਤੇ ਕੁਛ ਕੰਮ ਚੱਲ ਰਿਹਾ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ। ਮੁੱਖ ਸੇਵਾਦਾਰ ਬਾਬਾ ਕੁਲਦੀਪ ਸਿੰਘ ਜੀ ਬਹੁਤ ਵਧੀਆ ਕਾਰ ਸੇਵਾ ਨਿਭਾ ਰਹੇ ਆ। ਪਹਿਲਾਂ ਮਹਾਂਪੁਰਸ਼ ਬਾਬਾ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਮਹਾਨ ਨਗਰ ਕੀਰਤਨ ਦੀਆਂ ਪਰੰਪਰਾਵਾਂ ਚਲਾਈਆਂ ਨੇ ਸ਼ੁਰੂ ਤੋਂ ਇੱਥੇ ਨਗਰ ਦੇ ਵਿੱਚ, ਉਹਨਾਂ ਨੇ ਨਗਰ ਕੀਰਤਨ ਦੀ ਸ਼ੁਰੂਆਤ ਕੀਤੀ ਸੀ। ਇਸ ਕਰਕੇ ਬਹੁਤ ਵਧੀਆ ਜੀ ਬਣਿਆ। ਥੋੜ੍ਹਾ ਜਿਹਾ ਨਾ ਇਮਾਰਤ ਦੀ ਹੁਣ ਸੈਟਿੰਗ ਕਰਵਾਈ ਹੋਈ ਆ ਤੇ ਹੁਣ ਵੇਖੋ ਕਿੰਨਾ ਸੋਹਣਾ ਹਜੇ ਰੰਗ ਰੂਪ ਹਜੇ ਕਰਨਾ ਸੀ ਨਗਰ ਦੇ ਸਹਿਯੋਗ ਨਾਲ ਔਰ ਐਨ ਆਰ I ਵੀਰਾਂ ਨਾਲ ਸਹਿਯੋਗ ਨਾਲ।
ਬਹੁਤ ਵਧੀਆ ਉਪਰਾਲਾ ਕਰ ਰਹੇ ਆ ਮੇਰੇ ਭੈਣ ਭਰਾ, ਜੋ ਐਨ ਆਰ ਆਈ ਵੀਰ ਆ ਸਾਡੇ ਨਗਰ ਦੇ, ਉਹ ਵੀ ਬਹੁਤ ਵਧੀਆ ਉਪਰਾਲਾ ਕਰਦੇ ਨੇ। ਵੇਖੋ ਆਵੇ ਕੰਮ ਚੱਲ ਰਿਹਾ, ਕੁਛ ਕੰਮ ਚਲਾਇਆ ਹੋਇਆ ਹੈ ਅਤੇ ਬਹੁਤ ਹੀ ਖੁਸ਼ੀ ਹੁੰਦੀ ਹੈ ਗੁਰੂ ਘਰ ਜਦੋਂ ਆਈਏ। ਸੱਚੇ ਪਾਤਸ਼ਾਹ ਸਭ ਦੀਆਂ ਆਸਾਂ ਪੂਰੀਆਂ ਕਰੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ। ਬੜਾ ਵਧੀਆ ਨਗਰ ਸਹਿਯੋਗ ਦਿੰਦਾ ਗੁਰੂ ਘਰ ਹਰੇਕ ਬੰਦਾ, ਜਾਣੀ ਕਿ ਕੋਈ ਐਸਾ ਨਹੀਂ ਹੈ ਜਿਹਨੇ ਕੋਈ ਤਿਲ ਫੁੱਲ ਭੇਟਾ ਨਹੀਂ ਕੀਤੀ ਹੈ ਨਾ। ਅਤੇ ਪਰਮਾਤਮਾ ਸਭ ਦੀਆਂ ਆਸਾਂ ਪੂਰੀਆਂ ਕਰੇ, ਮਿਹਰਾਂ ਕਰੇ ਮਾਲਕ ਸੱਚੇ ਪਾਤਸ਼ਾਹ, ਤੰਦਰੁਸਤੀ ਬਖਸ਼ੇ ਜੀ ਸਭ ਨੂੰ। ਆਪਾਂ ਤਾਂ ਨੇ ਨਗਰ ਖੇੜੇ 'ਤੇ ਸੁੱਖ ਸ਼ਾਂਤੀ ਪਰਮਾਤਮਾ ਕਿਰਪਾ ਕਰੇ, ਕਰਦਾ ਵੀ ਹੈ, ਸਾਡੇ ਨਗਰ 'ਤੇ ਕਿਰਪਾ ਕਰਦਾ ਵੀ ਹੈ। ਅਤੇ ਬਾਕੀ ਪਰਮਾਤਮਾ ਦੀ ਮਿਹਰ ਆ ਸਾਡੇ ਨਗਰ 'ਤੇ। ਹੁਣ ਪੰਜ ਛੇ ਗੱਡੀਆਂ ਆ ਗਈਆਂ, ਬਹੁਤ ਬੜੀ ਖੁਸ਼ੀ ਹੋਈ ਹੈ, ਬੜਾ ਮਾਣ ਮਹਿਸੂਸ ਹੋਇਆ ਵੀ ਮੇਰਾ ਨਗਰ ਵੀ ਅੱਜ ਗੱਡੀਆਂ ਭੈਣਾਂ ਭਰਾਵਾਂ ਕੋਲੇ ਜਿਨ੍ਹਾਂ ਕੋਲੇ ਆਈਆਂ, ਉਹਨਾਂ ਨੇ ਦਸਾਂ ਨੋਹਾਂ ਦੀ ਕਿਰਤ ਕਮਾਈ ਕੀਤੀ। ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਸੱਚੇ ਪਾਤਸ਼ਾਹ। ਓਟਾਂ ਰੱਖਣ, ਕਿਰਪਾ ਕਰਨ ਮੇਰੇ ਮਾਲਕ, ਸਭ ਦੀਆਂ ਆਸਾਂ ਪੂਰੀਆਂ ਕਰਨ। ਜੋ ਵੀ ਇੱਥੇ ਆਸਾਂ, ਕੋਈ ਵੀ ਸੁੱਖ ਸੁੱਖ ਲਏ ਮਨ ਚ ਤੱਕ ਹੋ ਗਿਆ, ਉਹ ਪੂਰੀ ਜ਼ਰੂਰ ਹੁੰਦੀ ਹੈ। ਇਹ ਜ਼ਰੂਰ ਇਸ ਚੀਜ਼ ਦਾ ਤਜਰਬਾ ਮੈਂ ਵੀ ਕੀਤਾ, ਤਜਰਬਾ ਇਹ ਚੀਜ਼ ਦਾ। ਇਹ ਨਹੀਂ ਗੱਲ ਕੋਈ, ਗੁਰੂ ਸਾਹਿਬ ਪਰਖਦੇ ਆ, ਸਭ ਕੁਛ ਆਸਾਂ ਵੀ ਪੂਰੀਆਂ ਕਰਦੇ ਆ, ਪਰ ਦਿਲ ਸਾਫ਼ ਹੋਣਾ ਚਾਹੀਦਾ। ਦਿਲ ਸਾਫ਼ ਹੋਣ ਦੇ ਨਾਲ ਬਹੁਤ ਕੁਛ ਪ੍ਰਾਪਤ ਹੋ ਸਕਦਾ ਨਾ। ਆਹ ਵੇਖੋ ਜੀ ਕਿੰਨਾ ਸੋਹਣਾ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਪਿੰਡ ਦੇ ਸਾਈਡ 'ਤੇ। ਠੀਕ ਹੈ ਜੀ।
ਬਹੁਤ ਸੋਹਣਾ ਲੱਗਿਆ, ਬਹੁਤ ਮਨ ਨੂੰ ਖੁਸ਼ੀ ਹੋਈ ਆ ਕੇ ਇੱਥੇ ਤੇ ਬਹੁਤ ਚੰਗਾ ਲੱਗਿਆ। ਸੱਚੇ ਪਾਤਸ਼ਾਹ ਸਭ ਦੀਆਂ ਆਸਾਂ ਪੂਰੀਆਂ ਕਰੇ, ਕਿਰਪਾ ਕਰੇ, ਮਾਲਕ ਤੰਦਰੁਸਤੀ ਬਣਾਈ ਰੱਖੇ ਸਭ ਭੈਣ ਭਰਾਵਾਂ ਤੇ। ਗੁਰੂ ਘਰ ਆਵਾਂਗੇ, ਗੁਰੂ ਘਰ ਕੁਛ ਮਿਲਦਾ ਵੀ ਹੈ ਆਪਾਂ ਨੂੰ, ਸੁਝਾਅ ਵੀ ਮਿਲਦਾ, ਚੰਗੇ ਸੰਸਕਾਰ ਵੀ ਮਿਲਦੇ ਹੈ, ਜੇਕਰ ਬੰਦਾ ਸੋਚੇ ਤਾਂ। ਜੇਕਰ ਆਪਾਂ ਸੋਚਾਂਗੇ ਨਾ ਤਾਂ ਫਿਰ ਇਹਦੇ ਵਿੱਚ ਆਪਣੀ ਵੀ ਗਲਤੀ ਹੈ। ਮਨ ਇੱਕ ਚਿੱਤ ਲਾ ਕੇ ਅਰਦਾਸ ਕੀਤੀ ਹੋਵੇ ਤਾਂ ਜ਼ਰੂਰ ਪਰਮਾਤਮਾ ਪੂਰੀ ਕਰਦਾ। ਜੇਕਰ ਆਪਾਂ ਵਿਸ਼ੋ ਕਿਸੇ ਦਾ ਬੁਰਾ ਸੋਚੀ ਜਾਵਾਂਗੇ ਤੇ ਉਹ ਮਾਲਕ ਆਪੇ ਸਮਝਦਾਰ ਹੈ ਹਨਾ। ਠੀਕ ਹੈ ਜੀ ਮਹਾਰਾਜ, ਉਹ ਬਾਬਾ ਜੀ ਆ ਰਹੇ ਨੇ। ਵਾਹਿਗੁਰੂ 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 ਵਾਹਿਗੁਰੂ। ਲਓ ਜੀ ਬਾਬਾ ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਸਤਨ ਵਾਹਿਗੁਰੂ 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 ਜੀ। ਸਮ ਸਤਨਾਮ ਸਤਨਾਮ ਜੀ। ਵਾਹਿਗੁਰੂ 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 ਗੁਰੂ ਜੀ। ਸਤਨਾਮ ਸਤਨਾਮ ਵਾਹਿਗੁਰੂ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਗੁਰੂ ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਗੁਰੂ ਵਾਹਿਗੁਰੂ ਵਾਹਿਗੁਰੂ ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ ਵਾਹਿਗੁਰੂ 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 ਜੀ। ਸਤਿਨਾਮ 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 ਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਨਾਮ ਸਤਿਨਾਮ ਸਤਿਨਾਮ ਜੀ। ਵਾਹਿਗੁਰੂ ਵਾਹਿਗੁਰੂ ਸਤਿਨਾਮ ਜੀ। ਵਾਹਿਗੁਰੂ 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 ਗੁਰੂ ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਵਾਹਿਗੁਰੂ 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 ਜੀ। ਸਤਿਨਾਮ ਸਤਿ ਵਾਹਿਗੁਰੂ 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 ਜੀ। ਸਤਿਨਾਮ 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 ਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸਤਿਨਾਮ ਸਤ ਵਾਹਿਗੁਰੂ ਗੁਰੂ ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਅਬ ਸਤਿਨਾਮ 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 ਜੀ। ਗੁਰੂ ਵਾਹਿਗੁਰੂ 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 ਜੀ। ਅਬ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਿਨਾਮ ਸਤਿਨਾਮ ਵਾਹਿਗੁਰੂ ਜੀ। ਸਤਿਨਾਮ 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 ਵਾਹਿਗੁਰੂ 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 ਜੀ। ਸਤਿਨਾਮ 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 ਵਾਹਿਗੁਰੂ ਜੀ। ਸਤਿਨਾਮ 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 ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਓਮ ਸਤਿਨਾਮ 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 ਜੀ। ਗੁਰੂ ਵਾਹਿਗੁਰੂ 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 ਜੀ। ਨਾਮ ਸਤਿਨਾਮ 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 ਜੀ। ਗੁਰੂ ਵਾਹਿਗੁਰੂ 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 ਜੀ। ਸਤਿਨਾਮ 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 ਜੀ। ਗੁਰੂ ਵਾਹਿਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਜੀ। ਨਾਮ ਸਤਿਨਾਮ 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 ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਗੁਰੂ ਵਾਹਿਗੁਰੂ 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 ਵਾਹਿਗੁਰੂ। ਸਤਿਨਾਮ। ਵਧਾਈਆਂ ਜੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਜੀ।